ਪੰਜਾਬ ਭੱਠਾ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਲੁਧਿਆਣਾ ਦੇ ਵਿੱਚ ਹੋਈ ਹੈ, ਜਿਸ ਦੀ ਅਗਵਾਈ ਐਸੋਸੀਏਸ਼ਨ ਦੇ ਪ੍ਰਧਾਨ ਹਰਮੇਸ਼ ਮੋਹੀ ਨੇ ਕੀਤੀ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਭੱਠਾ ਮਾਲਕ ਸ਼ਾਮਿਲ ਹੋਏ। ਇਸ ਉਦਯੋਗ ਨਾਲ ਜੁੜੀਆਂ ਮੁਸ਼ਕਲਾਂ ਤੇ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗ ਦੌਰਾਨ ਭੱਠਾ ਮਾਲਕਾਂ ਨੇ ਦੱਸਿਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਉਹਨਾਂ ਨੂੰ ਕਈ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੇ ਵਿੱਚੋਂ ਮੁੱਖ ਸਮੱਸਿਆ ਮਾਈਨਿੰਗ ਨਾਲ ਸੰਬੰਧਿਤ ਨਿਯਮ ਕਾਨੂੰਨ ਨੇ। ਸਰਕਾਰੀ ਨੀਤੀਆਂ ਅਤੇ ਮਾਈਨਿੰਗ ਨਾਲ ਜੁੜੀਆਂ ਪਾਬੰਦੀਆਂ ਨੇ ਵੀ ਕਾਰੋਬਾਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਡੂੰਘੀ ਚਰਚਾ ਤੋਂ ਬਾਅਦ 13 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਇਸ ਕਮੇਟੀ ਦਾ ਚੇਅਰਮੈਨ ਅਸ਼ਵਨੀ ਸ਼ਰਮਾ ਨੂੰ ਚੁਣਿਆ ਗਿਆ। ਉਹਨਾਂ ਨੂੰ ਭੱਠਾ ਮਾਲਕਾਂ ਦੇ ਮਸਲਿਆਂ ਨੂੰ ਹੱਲ ਕਰਵਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਕਿਹਾ ਹੈ ਕਿ ਕਮੇਟੀ ਜਲਦ ਹੀ ਪੰਜਾਬ ਸਰਕਾਰ ਦੇ ਸੰਬੰਧਿਤ ਵਿਭਾਗਾਂ ਅਤੇ ਮੰਤਰੀਆਂ ਨਾਲ ਮੁਲਾਕਾਤ ਕਰੇਗੀ ਤੇ ਭੱਠਾ ਮਾਲਕਾਂ ਨੂੰ ਆ ਰਹੀਆਂ ਦਿੱਕਤਾਂ ਦਾ ਹੱਲ ਲੱਭੇਗੀ। ਕਮੇਟੀ ਦਾ ਮੁੱਖ ਉਦੇਸ਼ ਮਾਈਨਿੰਗ ਨਾਲ ਸੰਬੰਧਿਤ ਸਮੱਸਿਆਵਾਂ ਦਾ ਹੱਲ ਕਰਨਾ ਹੈ। ਹਰਮੇਸ਼ ਮੋਹੀ ਨੇ ਕਿਹਾ ਹੈ ਕਿ ਭੱਠਾ ਉਦਯੋਗ ਪੰਜਾਬ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਹੈ। ਇਸ ਉਦਯੋਗ ਨਾਲ ਨਾ ਸਿਰਫ ਲੱਖਾਂ ਮਜ਼ਦੂਰ ਜੁੜੇ ਹੋਏ ਨੇ, ਸਗੋਂ ਨਿਰਮਾਣ ਖੇਤਰ ਦੀਆਂ ਲੋੜਾਂ ਵੀ ਇਸ ਉੱਤੇ ਨਿਰਭਰ ਕਰਦੀਆਂ ਨੇ। ਜੇ ਭੱਠਾ ਉਦਯੋਗ ਨੂੰ ਰਾਹਤ ਨਾ ਮਿਲੀ ਤਾਂ ਇਸ ਦਾ ਸਿੱਧਾ ਅਸਰ ਮਜ਼ਦੂਰਾਂ ਅਤੇ ਆਮ ਜਨਤਾ ਤੇ ਪਵੇਗਾ। ਉਹਨਾਂ ਨੇ ਉਮੀਦ ਜਤਾਈ ਹੈ ਕਿ ਸਰਕਾਰ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਵੇਗੀ ਅਤੇ ਭੱਠਾ ਮਾਲਕਾਂ ਨਾਲ ਬੈਠ ਕੇ ਠੋਸ ਹੱਲ ਕੱਢੇਗੀ।
ਹੈਗੇ ਨੇ ਮੇਨ ਜਿਹੜੇ ਆ, ਉਹਦੇ ਬਾਰੇ ਥੋੜਾ ਦੱਸ ਦਿਓ ਤੇ ਕੀ ਕੀ ਅੱਜ
ਅੱਜ ਤਾਂ ਸਾਡੀ ਪੰਜਾਬ ਭੱਠਾ ਐਸੋਸੀਏਸ਼ਨ ਦੀ ਮੀਟਿੰਗ ਹੋਈ ਆ ਤੇ ਜ਼ਿਲ੍ਹਾ ਪ੍ਰਧਾਨ ਤੇ ਜਨਰਲ ਸੈਕਟਰੀ ਤੇ ਹੋਰ ਆਫਿਸ ਬੀਅਰਰ। ਤੇ ਅਸੀਂ ਤਾਂ ਇਹੀ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡਾ ਮੇਨ ਅੱਜ ਦੀ ਡੇਟ 'ਚ ਹੈਗਾ ਮਾਈਨਿੰਗ ਦਾ ਮੁੱਦਾ। ਜਿਹੜੀ ਸਾਡੀ ਪ੍ਰੋਬਲਮ ਮਾਈਨਿੰਗ ਦੀ ਆ ਰਹੀ ਆ, ਹਰਿਆਣਾ ਸਟੇਟ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ, ਨਾਲ ਯੂਪੀ ਸਟੇਟ 'ਚ ਕੋਈ ਨਹੀਂ ਆ ਰਹੀ, ਕੋਈ ਬਿਹਾਰ 'ਚ ਨਹੀਂ ਆ ਰਹੀ, ਇਕੱਲੀ ਪੰਜਾਬ 'ਚ ਕਿਉਂ? ਅਸੀਂ ਪਿੱਛੇ ਮਾਈਨਿੰਗ ਮਿਨਿਸਟਰ ਸਾਹਿਬ ਨੂੰ ਮਿਲੇ ਸੀ, ਬੇਨਤੀ ਕੀਤੀ ਸੀ, ਸੀਐਮ ਸਾਹਿਬ ਨੂੰ ਮਿਲੇ, ਉਹਨਾਂ ਨੂੰ ਬੇਨਤੀ ਕੀਤੀ ਵੀ ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਕੱਢਿਆ ਜਾਵੇ। ਤਾਂ ਮਾਈਨਿੰਗ ਸਾਡਾ ਮੇਨ ਮਟੀਰੀਅਲ ਆ ਮਿੱਟੀ, ਰਾ ਮਟੀਰੀਅਲ ਆ। ਜੇ ਰਾ ਮਟੀਰੀਅਲ ਮਿਲੂ, ਅਸੀਂ ਭੱਠੇ ਕਿਵੇਂ ਚਲਾਵਾਂਗੇ?
ਤੇ ਸਰ, ਕੋਈ ਗੱਲਬਾਤ, ਕੋਈ ਭਰੋਸਾ ਦਵਾਇਆ ਮੰਤਰੀ ਸਾਹਿਬ ਨੇ ਕੋਈ?
ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਜੀ, ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਕਿ ਤੁਹਾਡਾ ਅਸੀਂ ਜਲਦੀ ਤੋਂ ਜਲਦੀ ਹੱਲ ਕੱਢਾਂਗੇ। ਹਾਂ, ਮੰਤਰੀ ਸਾਹਿਬ ਨੇ ਮੀਟਿੰਗ ਸਾਡੀ ਸੋਮਵਾਰ ਨੂੰ ਰੱਖੀ ਸੀ ਤੇ ਉਹ ਹੁਣ ਹੜ੍ਹ ਹੁੜ੍ਹ ਆਉਣ ਕਰਕੇ ਸਰਕਾਰ ਸਾਰੀ ਬਿਜੀ ਆ ਤੇ ਇਸ ਤੋਂ ਬਾਅਦ ਉਹ ਮੀਟਿੰਗ ਰੱਖਣੀ, ਸਾਨੂੰ ਪੂਰਾ ਭਰੋਸਾ ਹੈ ਸਾਨੂੰ।
ਸਰ, ਇੱਕ ਪ੍ਰਧਾਨਗੀ ਨੂੰ ਲੈ ਕੇ ਵੀ ਇਸ਼ੂ ਹੋਇਆ, ਤੁਹਾਡੇ ਬੋਰਡ ਵੀ ਲੱਗੇ ਸੀਗੇ ਕੁਝ ਤੁਹਾਡੇ ਨਾਮ ਨੂੰ ਲੈ ਕੇ, ਸੋ
ਉਹ ਇਸ਼ੂ ਕੋਈ ਨਹੀਂ ਹੈਗਾ। ਉਹ ਅੱਗੇ ਵੀ ਡਰਾਮੇ ਇਸ ਤਰ੍ਹਾਂ ਹੀ ਕਰਦਾ ਰਹਿੰਦਾ, ਅੱਜ ਤੋਂ ਨਹੀਂ ਕਰਦਾ, ਉਹ ਸ਼ੁਰੂ ਤੋਂ ਹੀ ਕਰਦਾ। ਲੁਧਿਆਣਾ ਐਸੋਸੀਏਸ਼ਨ ਚੋਂ ਵੀ ਉਸ ਬੰਦੇ ਨੂੰ ਸਾਰਿਆਂ ਨੂੰ ਪਤਾ ਹੀ ਆ, ਲੁਧਿਆਣਾ ਤੁਹਾਨੂੰ ਵੀ ਸਾਰਾ ਪਤਾ ਹੀ ਆ ਤੇ ਵੀ ਉਹਨੂੰ ਪਰੇ ਕੀਤਾ ਹੋਇਆ। ਕੋਈ ਉਹਦੇ ਨਾਲ ਜ਼ਿਲ੍ਹਾ ਪ੍ਰਧਾਨ ਨਹੀਂ, ਕੋਈ ਉਹਦੇ ਨਾਲ ਜਨਰਲ ਸੈਕਟਰੀ ਨਹੀਂ, ਕੋਈ ਭੱਠੇ ਮਾਲਕ ਨਹੀਂ। ਜੇ ਇੰਨੀ ਗੱਲ ਹੈਗੀ ਤਾਂ ਲੁਧਿਆਣੇ 'ਚ ਹੀ ਇਕੱਠ ਕਰਕੇ ਭੱਠਾ ਮਾਲਕਾਂ ਦੇ ਵਿੱਚ, ਲਗਭਗ 250 ਭੱਠਾ ਮਾਲਕ ਆ ਲੁਧਿਆਣੇ 'ਚ, ਉਹ ਲੁਧਿਆਣੇ ਦੀ ਕੋਈ ਇੱਕ ਤਹਿਸੀਲ ਚੁਣ ਲਵੇ 14 ਤਹਿਸੀਲਾਂ ਚੋਂ, ਤੇ ਇੱਕ ਤਹਿਸੀਲ ਦੇ ਵਿੱਚ ਹੀ ਆਪ ਇਲੈਕਸ਼ਨ 'ਚ ਖੜ੍ਹ ਜੂਵੇ, ਤਾਂ ਉਹਨੂੰ ਉੱਥੇ ਹੀ ਪਤਾ ਲੱਗ ਜੂ ਮੇਰੇ ਨਾਲ ਭੱਠਾ ਮਾਲਕ ਕਿੰਨੇ ਨੇ। ਐਵੇਂ ਡਰਾਮੇ ਵਰਗਾ ਕਰਨ ਦਾ ਕੀ ਫਾਇਦਾ sir?
Rajinder Singh, chairman Punjab Brick Kiln Association. ਸਾਡਾ ਅੱਜ ਦਾ ਜਿਹੜਾ ਮੁੱਖ ਮੁੱਦਾ ਸੀ, ਇਹੀ ਮਾਈਨਿੰਗ ਦੇ ਆਧਾਰਿਤ ਸੀਗਾ। ਸਾਨੂੰ ਜਿਹੜਾ ਇਹ ਸਾਡਾ ਮਾਈਨਿੰਗ ਆ, ਸਾਡੀ ਮਿੱਟੀ ਆ, ਸਾਡੇ ਰਾ ਮਟੀਰੀਅਲ ਆ, ਅਗਰ ਸਾਨੂੰ ਰਾ ਮਟੀਰੀਅਲ ਨਾ ਮਿਲੂਗਾ ਤਾਂ ਅਸੀਂ ਜਿਹੜੀਆਂ ਇੱਟਾਂ ਬਣਾ ਨਹੀਂ ਪਾਵਾਂਗੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ, ਮੁੱਖ ਮੰਤਰੀ ਸਾਹਿਬ ਤੋਂ ਮੰਗ ਆ, ਮੰਤਰੀ ਸਾਹਿਬ ਤੋਂ ਮੰਗ ਆ ਵੀ ਸਾਡਾ ਜਿਹੜਾ ਇਹ ਮਸਲਾ, ਜਿਸ ਤਰ੍ਹਾਂ ਹਰਿਆਣੇ ਵਾਲੇ ਨੇ, ਸਰਕਾਰ ਨੇ ਮਸਲਾ ਹੱਲ ਕੀਤਾ ਉੱਥੇ ਭੱਠੇ ਵਾਲਿਆਂ ਦਾ ਮਿੱਟੀ ਪੁੱਟਣ ਲਈ, ਉਸੇ ਪੈਟਰਨ ਤੇ ਸਾਡਾ ਇਹ ਇੱਥੇ ਮਸਲਾ ਸਾਡਾ ਪੰਜਾਬ 'ਚ ਵੀ ਹੱਲ ਕੀਤਾ ਜਾਵੇ, ਤਾਂ ਕਿ ਭੱਠੇ ਵਾਲੇ ਮੂਹਰੇ ਸੀਜ਼ਨ ਸਟਾਰਟ ਹੋਣ ਵਾਲਾ ਵਾ, ਆਪਣੀਆਂ ਮਿੱਟੀਆਂ ਪੱਟ ਕੇ ਇੱਟਾਂ ਬਣਾ ਕੇ ਲੋਕਾਂ ਦੇ ਵਿੱਚ ਇੱਟਾਂ ਸਹੀ ਰੇਟ ਤੇ ਵੇਚ ਸਕਣ। ਜੇ ਇਹ ਮਸਲਾ ਨਾ ਹੱਲ ਹੋਇਆ ਤਾਂ ਇੱਟਾਂ ਬਾਹਰਲੀਆਂ ਸਟੇਟਾਂ ਤੋਂ ਆਉਣਗੀਆਂ ਤੇ ਰੇਟ ਹੋਰ ਜ਼ਿਆਦਾ ਉੱਪਰ ਚਲੇ ਜਾਣਗੇ।
ਸਰ, ਪਹਿਲਾਂ ਹੀ ਭੱਠੇ ਵਾਲੇ ਜਿਹੜੇ ਨੇ ਮੰਦੇ ਦੀ ਮਾਰ ਝੱਲ ਰਹੇ ਨੇ, ਲੱਗਦਾ ਕਿ ਇੱਕ ਪੰਜਾਬ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ
ਬਿਲਕੁਲ, ਬਿਲਕੁਲ। ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਹੋਰ ਕਿਸਾਨਾਂ ਦੀ ਭਗਵੰਤ ਮਾਨ ਜੀ ਨੇ ਬਾਂਹ ਫੜੀ ਆ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਜਿਹੜੇ ਵਪਾਰੀ ਟ੍ਰੇਡ ਵਾਲੇ ਆ, ਵਪਾਰੀ ਨੇ, ਇਹਨਾਂ ਦੀ ਵੀ, ਭੱਠੇ ਵਾਲਿਆਂ ਦੀ ਵੀ ਬਾਂਹ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਨੂੰ ਫੜਨੀ ਚਾਹੀਦੀ ਆ। ਅਸੀਂ ਪਹਿਲਾਂ ਇੱਕ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਕੀਤੀ ਵੀ ਆ, ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੇ ਸਾਰੇ ਹੱਲ ਪਹਿਲ ਦੇ ਆਧਾਰ ਤੇ ਕਰਾਂਗੇ। ਤੋ ਅਸੀਂ ਫੇਰ ਗੁਜ਼ਾਰਿਸ਼ ਉਹੀ ਕਰਦੇ ਹਾਂ ਵੀ ਸਾਡੇ ਹੱਲ ਆ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣ।
ਸਰ, ਇੱਕ ਨਵੇਂ ਪ੍ਰਧਾਨ ਦੀ ਵੀ ਚੋਣ ਆਪਣੇ ਆਪ ਕੀਤੀ ਗਈ ਹੈ, ਜਿਹੜੇ ਐਮਐਲਏ ਵੱਲੋਂ।